ਉਸ ਦਿਨ ਜਦੋਂ ਪਾਣੀ ਆਇਆ, ਤੁਹਾਡਾ ਇੱਥੇ ਸਮਾਨ ਹੋਣਾ?
ਹਾਂ ਹਾਂ, ਸਾਡਾ ਸਮਾਨ ਸੀਗਾ ਜੀ।
ਹਾਂ।
ਅਸੀਂ ਤੇ ਰਾਤ ਛੱਬੀ ਤਰੀਕ ਨੂੰ ਤਿੰਨ ਵਜੇ ਦੇ ਕਰੀਬ ਪਾਣੀ ਆਇਆ।
ਹੂੰ।
ਅਸੀਂ ਤੇ ਛੇ ਸਾਢੇ ਛੇ ਵਜੇ ਦੇ ਕਰੀਬ ਆਏ ਹਾਂ। ਉਦੋਂ ਆਪਾਂ ਵੇਖਿਆ ਆ ਕੇ ਵੀ ਇੱਥੇ ਢਾਈ ਢਾਈ ਫੁੱਟ ਦੁਕਾਨ ਦੇ ਅੰਦਰ ਪਾਣੀ ਸੀ।
ਹੂੰ। ਤੇ ਉਸੀ ਰਾਤ ਦੀ ਗੱਲ ਹੈ ਜਦੋਂ ਇਹ ਦੁਕਾਨ ਜਿਹੜੀ ਬਿਲਕੁਲ ਖਤਮ ਹੋ ਗਈ?
ਨਹੀਂ, ਉਸ ਰਾਤ ਨਹੀਂ ਵੀ, ਫੇਰ ਇਹ ਦੁਬਾਰਾ ਸਤਾਈ ਤਰੀਕ ਨੂੰ ਦੁਬਾਰਾ ਪਾਣੀ ਆਇਆ, ਉਹਦੇ ਵਿੱਚ ਫਿਰ ਦੁਕਾਨਾਂ ਦੀਆਂ ਇਹ ਪਿੱਛੇ ਜਿੰਨੀਆਂ ਜ਼ਿਆਦਾ ਨੁਕਸਾਨ ਸਤਾਈ ਤਰੀਕ ਨੂੰ ਹੋਇਆ।
ਹੂੰ। ਉਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ, ਇੱਥੇ ਸੁਣਨ ਨੂੰ ਮਿਲਦਾ ਕਿ ਪਾਰ ਜਿਹੜਾ ਕਾਫੀ ਜਾਨੀ ਨੁਕਸਾਨ ਵੀ ਹੋਇਆ।
ਹਾਂ ਹਾਂ, ਪਾਰ ਮਤਲਬ ਤਿੰਨ ਚਾਰ ਜੀ ਜਿਹੜੇ ਆਏ ਇਹਨਾਂ ਦੇ ਇੱਥੇ ਸੀਗੇ ਗੁੱਜਰਾਂ ਦੇ, ਉਹ ਵਿਚਾਰੇ ਰੁੜ ਗਏ।
ਹੂੰ।
ਇੱਕ ਗੁੰਮ ਲੜਕੀ ਉਹਨਾਂ ਦੀ ਮਿਲ ਗਈ ਸੀ, ਦੋ ਉਹਨਾਂ ਦੇ ਹਲੇ ਤੱਕ ਮਿਲੇ ਨਹੀਂ।
ਹੂੰ। ਹੂੰ। ਤੇ ਜੇ ਹੁਣ ਦੀ ਗੱਲ ਕਰੀਏ, ਹਜੇ ਤੇ ਤੁਸੀਂ ਆਪਣੇ ਕੋਲੋਂ ਹੀ ਜਿਹੜਾ ਕੰਮ ਕਰਵਾ ਰਹੇ ਹੋ, ਹਨਾ?
ਹਾਂਜੀ ਹਾਂਜੀ।
ਤੇ ਸਰਕਾਰ, ਵੈਸੇ ਸਰਕਾਰ ਦਾ ਕੋਈ ਨੁਮਾਇੰਦਾ ਤੇ ਆਇਆ ਹੋਊਗਾ ਕਿ ਨਹੀਂ?
ਸਰਕਾਰ ਦੇ ਨੁਮਾਇੰਦੇ ਆਏ ਆ, ਆਪਣੇ ਮੰਤਰੀ ਸਾਹਿਬ ਆਏ ਆ, ਆਸ਼ਵਾਸਨ ਦਿੱਤਾ ਹੋਣਾ ਵੀ ਆਪਾਂ ਕਰਾਂਗੇ।
ਹੂੰ। ਹੂੰ।
ਪਟਵਾਰੀ ਵਗੈਰਾ ਆਏ ਸੀ, ਲਿਖ ਕੇ ਲੈ ਗਏ ਸੀ।
ਹੂੰ।
ਹੁਣ ਅੱਗੇ ਦੇਖੋ ਕਦੋਂ ਕਰਦੇ ਆ, ਕਦੋਂ ਦਿੰਦੇ ਆ।
ਹੂੰ। ਫਿਲਹਾਲ ਤੇ ਜਿਹੜਾ ਆਪਣਾ ਸਾਰਾ ਆਪਣੇ ਕੋਲੋਂ ਹੀ ਕਰਨਾ।
ਹਾਂ, ਫਿਲਹਾਲ ਆਪਾਂ ਕਰਨ ਡਏ ਹਾਂ ਜੀ ਆਪਣਾ ਕਾਰੋਬਾਰ ਚਲਾਉਣ।